ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਵੀਡੀਓ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਪਏ ਹੋ, ਗੁਰਦੁਆਰੇ ਦਾ ਨਾਂ ਟਾਹਲੀ ਸਾਹਿਬ ਹੈ, ਜੋ ਕਿ ਗੁਰਦਾਸਪੁਰ ਦੇ ਕੋਲ ਪਿੰਡ ਪੈਂਦਾ ਗਾਲੜੀ, ਉੱਥੇ ਸਥਿਤ ਹੈ। ਬਾਬਾ ਸ਼੍ਰੀ ਚੰਦ ਜੀ ਦੇ ਨਾਂ ਤੇ ਗੁਰਦੁਆਰਾ ਬਣਿਆ ਹੋਇਆ। ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸਨ ਤੇ ਇਹ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਦੇ ਕੋਲ ਪੈਂਦਾ, ਗੁਰਦਾਸਪੁਰ ਤੋਂ ਦਸ ਕਿਲੋਮੀਟਰ ਦੂਰ ਪੈਂਦਾ ਗੁਰਦੁਆਰਾ। ਤੇ ਇਹ ਗੁਰਦੁਆਰੇ ਦਾ ਇਤਿਹਾਸ ਇੱਦਾਂ ਕਿ ਇਸ ਪਿੰਡ 'ਚੋਂ ਨਾ ਰਾਵੀ ਦਰਿਆ ਲੰਘਦਾ ਹੁੰਦਾ ਸੀ ਤੇ ਲੋਕੀ ਬਹੁਤ ਪਰੇਸ਼ਾਨ ਸਨ। ਰਾਵੀ ਦਰਿਆ ਵਿੱਚ ਹੜ੍ਹ ਆ ਜਾਂਦਾ ਸੀ ਤੇ ਲੋਕਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਸਨ। ਤੇ ਡੇਰਾ ਬਾਬਾ ਨਾਨਕ ਤੋਂ ਹੁੰਦੇ ਹੋਏ ਨਾ ਬਾਬਾ ਸ਼੍ਰੀ ਚੰਦ ਜੀ ਬਾੜ ਸਾਹਿਬ ਜਾਂਦੇ ਹੁੰਦੇ ਸਨ ਤੇ ਇੱਥੇ ਠਹਿਰਦੇ ਹੁੰਦੇ ਸਨ। ਇੱਕ ਦਿਨ ਉਹ ਰਾਵੀ ਦੇ ਕੰਢੇ ਬੈਠੇ ਹੋਏ ਸਨ, ਮੂੰਹ 'ਚ ਉਹਨਾਂ ਨੇ ਦਾਤਣ ਪਾਈ ਹੋਈ ਸੀ ਤੇ ਕਿਸੇ ਨੇ ਜਾ ਕੇ ਦੱਸਿਆ ਕਿ ਬਾਬਾ ਜੀ ਰਾਵੀ ਦੇ ਕੰਢੇ ਬੈਠੇ ਹੋਏ ਨੇ। ਲੋਕੀ ਸਾਰੇ ਕਿਸਾਨ ਆਪਣੀ ਫਰਿਆਦ ਲੈ ਕੇ ਆਏ ਬਾਬਾ ਜੀ ਕੋਲ। ਉਹਨਾਂ ਨੇ ਦੱਸਿਆ ਕਿ ਸਾਡੀਆਂ ਫਸਲਾਂ ਖਰਾਬ ਹੋ ਜਾਂਦੀਆਂ ਦਰਿਆ ਕਰਕੇ, ਵੀ ਪਾਣੀ ਆ ਜਾਂਦਾ, ਹੜ੍ਹ ਆ ਜਾਂਦਾ, ਸਾਡਾ ਦਾਰੋਮਦਾਰ ਇਹਨਾਂ ਫਸਲਾਂ ਦੇ ਸਿਰ 'ਤੇ ਹੀ ਚੱਲਦਾ ਘਰ-ਬਾਰ। ਤੇ ਬਾਬਾ ਜੀ ਨੇ ਉਹਨਾਂ ਦੀ ਗੱਲ ਸੁਣੀ ਤੇ ਆਪਣੇ ਮੂੰਹ 'ਚੋਂ ਦਾਤਣ ਕੱਢ ਕੇ ਰਾਵੀ ਦੇ ਕੰਢੇ ਉੱਤੇ ਗੱਡਤੀ ਤੇ ਪਾਣੀ ਅੱਗੇ ਫਰਿਆਦ ਕੀਤੀ ਕਿ ਆਪਣਾ ਰਸਤਾ ਬਦਲ ਲੈ। ਪਾਣੀ ਨੇ ਉਹਨਾਂ ਦੀ ਫਰਿਆਦ ਸੁਣੀ ਤੇ ਆਪਣਾ ਰਸਤਾ ਬਦਲ ਲਿਆ ਤੇ ਜਿਹੜੀ ਉਹਨਾਂ ਨੇ ਦਾਤਣ ਕੱਢੀ ਸੀ ਉਹ ਟਾਹਲੀ ਦੀ ਦਾਤਣ ਸੀ ਤੇ ਉਸ ਨਾਂ 'ਤੇ ਅੱਜ ਗੁਰਦੁਆਰਾ ਬਣਿਆ ਹੋਇਆ ਟਾਹਲੀ ਸਾਹਿਬ। ਤੁਸੀਂ ਕਦੇ ਜਾਓਗੇ, ਜ਼ਰੂਰ ਦਰਸ਼ਨ ਕਰਕੇ ਆਇਓ, ਆਪਣੇ ਬੱਚਿਆਂ ਨੂੰ ਜ਼ਰੂਰ ਦਰਸ਼ਨ ਕਰਾਇਓ ਤੇ ਇਤਿਹਾਸ ਦੱਸਿਓ। ਤੇ ਆਪਣੀਆਂ ਵੀਡੀਓ ਇੱਦਾਂ ਹੀ ਇਤਿਹਾਸਿਕ ਵੀਡੀਓ ਆਉਂਦੀਆਂ ਰਹਿਣਗੀਆਂ। ਚੈਨਲ ਜ਼ਰੂਰ ਆਪਣਾ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।